ਤੇ ਰਮਦਾਸ ਤੋਂ ਅੱਗੇ ਬਾਬਾ ਬੁੱਢਾ ਸਾਹਿਬ ਦੀ ਸਮਾਧ ਵਾਲੀ ਸਾਈਡ ਤੇ ਜਦੋਂ ਧੁੱਸੀ ਬੰਨ੍ਹ ਦੇ ਨਾਲ ਨਾਲ ਜਾ ਕੇ ਮੌਕਾ ਵੇਖਿਆ ਵਾ, ਤੇ ਬੜੇ ਜ਼ਿਮੀਂਦਾਰ ਪਰਿਵਾਰ ਇਦਾਂ ਦੇ ਆ ਜਿਨ੍ਹਾਂ ਕੋਲ ਅਜੇ ਤੱਕ ਪਹੁੰਚ ਨਹੀਂ ਹੋਈ, ਜੇ ਹੋਈ ਆ ਤੇ ਥੋੜ੍ਹੀ ਹੋਈ ਆ। ਉਹਨਾਂ ਨੂੰ ਬਹੁਤ ਕੁਛ ਦੀ ਜ਼ਰੂਰਤ ਆ, ਕਿਉਂਕਿ ਉਹਨਾਂ ਕੋਲ ਗਏ ਆ, ਉਹਨਾਂ ਨੇ ਇਹ ਗੱਲ ਕਹੀ ਆ ਕਿ ਸਾਡੇ ਆਉਣ ਵਾਲੀ ਕਣਕ ਦੀ ਬਿਜਾਈ ਦਾ ਸੋਚੋ, ਪਰ ਇਸ ਵੇਲੇ ਉਹਨਾਂ ਦੇ ਘਰਾਂ ਦੇ ਹਾਲਾਤ ਜਿਹੜੇ ਕੋਈ ਏਡੇ ਬਹੁਤੇ ਵਧੀਆ ਨਹੀਂ, ਨਾ ਉਹਨਾਂ ਕੋਲ ਕੋਈ ਬਹੁਤਾ ਰਾਸ਼ਨ ਹੀ ਹੈਗਾ। ਪਰ ਮੈਂ ਲੋਕਾਂ ਜਿਹੜਿਆਂ ਨੇ ਵੀਡੀਓ ਵੇਖੀ ਆ, ਉਹਨਾਂ ਨੂੰ ਮੈਂ ਇਹ ਅਪੀਲ ਕਰਦਾ ਵੀ ਆਓ ਰਾਸ਼ਨ ਲੈ ਕੇ, ਪਰ ਆਹ ਜਿਹੜੇ ਰੋਡ ਹਾਈਵੇ ਤੇ ਆ ਕੇ ਤੁਸੀਂ ਰੁਕ ਜਾਂਦੇ ਜੇ ਨਾ, ਉੱਥੇ ਨਾ ਰੁਕੋ। ਪਹਿਲਾਂ ਕੋਈ ਗੱਡੀਆਂ ਛੋਟੀਆਂ ਲਓ, ਜਾਂ ਜਿਹੜੇ ਕੋਈ ਵੀਰ ਤੁਹਾਨੂੰ ਪਿੰਡਾਂ ਤੋਂ ਦੱਸ ਸਕਦੇ ਇਹ ਗੱਲ ਵੀ ਭਾਈ ਕਿਹੜੇ ਪਿੰਡਾਂ 'ਚ ਰਾਸ਼ਨ ਚਾਹੀਦਾ, ਉੱਥੇ ਦਿਓ। ਸੜਕਾਂ ਤੇ ਰਾਸ਼ਨ ਇੰਨਾ ਜ਼ਿਆਦਾ ਹੋ ਗਿਆ ਵਾ, ਸੜਕਾਂ ਤੇ ਉਹਨਾਂ ਨੇ ਆਪਣੇ ਦਲਾਲ ਖਿਲਾਰੇ ਆ, ਉਹ ਆਪਣੇ ਘਰਾਂ ਨੂੰ ਲਈ ਜਾਂਦੇ ਆ ਰਾਸ਼ਨ, ਉਹ ਸਾਡਾ ਉਲਟਾ ਨੁਕਸਾਨ ਵਾ। ਬੜੀ ਬੜੀ ਦੂਰੋਂ ਸੰਗਤ ਆਉਣ ਡਈ ਆ, ਰਾਜਸਥਾਨ ਤੋਂ ਪਹੁੰਚੀ ਆ, ਯੂਪੀ ਤੋਂ ਪਹੁੰਚੀ ਆ, ਹਰਿਆਣੇ ਤੋਂ ਪਹੁੰਚੀ ਆ, ਉਹਨਾਂ ਦਾ ਧੰਨਵਾਦ। ਪਰ ਆਪਾਂ ਹੁਣ ਇਹ ਚਾਹੁੰਦੇ ਆ ਵੀ ਗਰਾਊਂਡ ਲੈਵਲ ਤੇ ਵੇਖਿਆ ਜਾਵੇ, ਧੁੱਸੀ ਬੰਨ੍ਹ ਦੇ ਨਾਲ ਨਾਲ ਬਹੁਤ ਪਿੰਡ ਇਹੋ ਜਿਹੇ ਆ ਜਿੱਥੇ ਰਾਸ਼ਨ ਪਹੁੰਚਿਆ, ਉਹ ਆ ਜ਼ਿਮੀਂਦਾਰਾਂ ਦੇ ਘਰ। ਤੇ ਜ਼ਿਮੀਂਦਾਰ, ਤੁਹਾਨੂੰ ਇਸ ਗੱਲ ਦਾ ਪਤਾ ਵਾ ਵੀ ਜ਼ਿਮੀਂਦਾਰ ਕਦੀ ਸੜਕ ਤੇ ਆ ਕੇ ਲੈ ਕੇ ਨਹੀਂ ਜਾਊਗਾ। ਜ਼ਿਮੀਂਦਾਰਾਂ ਦੇ ਘਰਾਂ ਤੱਕ ਸਾਨੂੰ ਆਪ ਪਹੁੰਚ ਕਰਨੀ ਪਊਗੀ। ਜਿਹੜਾ ਰੋਡ ਤੋਂ ਲੈ ਕੇ ਜਾਣ ਡੇ, ਉਹ ਜ਼ਿਮੀਂਦਾਰ ਨਹੀਂ ਗੇ, ਉਹਨਾਂ ਦਾ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ, ਹੋਇਆ ਨੁਕਸਾਨ ਪਰ ਬਹੁਤ ਜ਼ਿਆਦਾ ਨਹੀਂ। ਪਰ ਆਪਾਂ ਨੂੰ ਜ਼ਿਮੀਂਦਾਰ ਨੂੰ ਬਚਾਉਣਾ ਬੜਾ ਜ਼ਰੂਰੀ ਆ। ਜੇ ਜ਼ਿਮੀਂਦਾਰ ਬਚੂਗਾ ਤੇ ਸਾਰਾ ਤਬਕਾ ਬਚੂਗਾ।